ਹਾਂਜੀ, ਮੇਰੀ ਗੱਲ ਸੁਣ, ਖਾ ਰੋਟੀਆਂ ਤੇ ਛੇਤੀ ਛੇਤੀ ਕੰਮ ਤੇ ਜਾਓ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਨਾ ਉੱਥੇ ਜਿਹੜਾ ਕੰਮ ਕਰਦੇ ਹੋ ਆਲੂ ਗੰਢਿਆਂ ਦਾ, ਉਹ ਵਧੀਆ ਚੱਲਦਾ ਤੁਹਾਡਾ? ਮੈਨੂੰ ਦੱਸੋ, ਬਚ ਜਾਂਦੇ ਚਾਰ ਪੈਸੇ ਤੁਹਾਨੂੰ? ਉਹ ਬਚ ਜਾਂਦੇ ਚਾਰ ਪੈਸੇ, ਕੰਮ ਤਾਂ ਵਧੀਆ ਚੱਲਦਾ ਗਾ, ਪਰ ਐ ਹੈ ਕਿ ਗੱਲ ਕਦੇ ਮੰਦਾ ਵੀ ਹੁੰਦਾ, ਕਦੇ ਵਧੀਆ ਵੀ ਵਿਕ ਜਾਂਦਾ, ਕਦੇ ਉਹ ਹੁੰਦਾ ਗਾ। ਕੱਲ ਤਾਂ ਉਹਨੇ ਆਲੂ ਜੇ ਖਰਾਬ ਜੇ ਲਿਆਂਦੇ ਸੀ, ਮਸਾਂ ਹੀ ਵਿਕੇ ਨੇ। ਵੀ ਇਹ ਸਮਾਨ ਤਾਂ ਤੁਸੀਂ ਬਹੁਤ ਮਹਿੰਗਾ ਵੇਚਦੇ ਹੋ। ਮੇਰੀ ਗੱਲ ਸੁਣ, ਕੁਆਲਿਟੀ ਦੀ ਚੀਜ਼ ਵੇਚਿਆ ਕਰੋ, ਫੇਰ ਹੀ ਗਾਹਕ ਖੜਦਾ, ਨਹੀਂ ਨਹੀਂ ਖੜਦਾ। ਜਦੋਂ ਉੱਥੇ ਤੁਹਾਡੀ ਢੇਰੀ ਲੱਗੀ ਵਿੱਚ ਦੋ ਚਾਰ ਵੀ ਵਿੰਗੇ ਟੇਢੇ ਆਲੂ ਹੋ ਗਏ ਤਾਂ ਕੋਈ ਨਹੀਂ ਖੜਦਾ। ਇਹ ਤਾਂ ਤੇਰੀ ਗੱਲ ਠੀਕ ਹੈ ਕਰਤਾਰ। ਮੇਰੀ ਗੱਲ ਸੁਣ, ਰੋਟੀਆਂ ਕੱਚੀਆਂ ਕਾਹਤੇ ਰਹੀ ਜਾਂਦੀਆਂ ਨੇ ਅੱਜ? ਇਹ ਕਿਵੇਂ ਉਹ ਹੋਈ ਜਾਂਦੀਆਂ ਨੇ? ਮੇਰੇ ਤੇ ਜਾੜ ਜੀ ਚਾਟਾ ਜੀ ਪਈ ਜਾਂਦਾ। ਵੇ ਰੋਟੀਆਂ ਕਾਹਨੂੰ ਕੱਚੀਆਂ ਨੇ, ਤਵੇ ਨਹੀਂ ਸੇਕਿਆ, ਬਾਲਣ ਮੁੱਕਿਆ ਪਿਆ ਸੀ। ਇਹ ਤਾਂ ਮੈਂ ਕਿੱਕਰ ਵੱਢੀ ਆ ਬਾਹਰ, ਜਿਹੜੀਆਂ ਮੋੜੀਆਂ ਸੀ ਉਹੀ ਵੱਢੀਆਂ ਨੇਗੀਆਂ ਚਾਰ। ਤੈਨੂੰ ਕਿਹਾ ਤਾਂ ਹੈਗਾ ਸੀ ਮੋਟੀਆਂ ਲੱਕੜਾਂ ਲਿਆ ਦੇ। ਚੱਲ ਮੇਰੀ ਗੱਲ ਸੁਣ ਲੈ, ਅੱਜ ਦੇ ਦਿਨ ਲਾ ਲਾ, ਮੈਂ ਆਉਂਦਾ ਆਉਂਦਾ ਲਿਆਉਂਗਾ ਤਾਂ ਵਧੀਆ ਮੋਟੀਆਂ ਮੋਟੀਆਂ ਲੱਕੜੀਆਂ ਸੁੱਕੀਆਂ ਹੋਈਆਂ, ਨਾਲੇ ਧੂਣੀ ਧਾਣੀ ਲਾ ਲਿਆ ਕਰਾਂਗੇ।